Jasleen ਕਿਆ ਕਰ ਰਹੀ ਹੈ? ਜਸਲੀਨ ਕਹਿੰਦੀ ਮੈਂ ਬਰਫੀ ਖਾਣੀ ਹੈ। ਨਟਰਾਜ ਵਾਲਿਆਂ ਦੀ ਤੇ ਇਹਦੀ ਬੂਜੀ ਲੱਗੀ ਹੋਈ ਹੈ ਪਾਸਤਾ ਬਣਾਉਣ।
ਬਰਫੀ ਬਦਾਮ ਕਰਨਾ।
ਅੱਛਾ, ਅੱਡੇ ਟਮਾਟਰ ਕੱਟ ਲਏ। ਇਹ ਸੌਸ ਬਣ ਰਹੀ ਮੈਂ।
ਹਾਂਜੀ।
ਓਕੇ। ਇੱਧਰ ਸਾਡੀ ਜਿਹੜੀ ਕੜਾਹੀ ਹੈ, ਇਹ ਆਪਾਂ ਨਵੇਂ ਨਵਾਂ ਫਰਾਈ ਪੈਨ ਆ, ਇਹਦੇ ਵਿੱਚ ਨਾ ਗੂੰਦ ਲੱਗਿਆ ਹੋਇਆ ਸੀਗਾ ਤੇ ਫਿਰ ਅਸੀਂ ਇਹਦਾ ਗੂੰਦ ਉਤਾਰ ਦਈਏ। ਹੋ ਕੇ ਕਰਦਾ ਬੰਦ ਗੈਸ।
ਕਰ ਦੋ।
ਜਸਲੀਨ ਬੂਜੀਓ ਬਣਾਉਣ ਲੱਗੀ
ਆ ਡੰਗਰ ਜੀ, ਇਹਨੂੰ ਤਾਂ ਦੇਣਾ ਹੀ ਨਹੀਂ ਕੁਛ।
ਪਾਸਤਾ। ਇੰਨਾ ਲੜਦੀਆਂ ਇਹ, ਇੰਨਾ ਲੜਦੀਆਂ ਬੂਆ ਭਤੀਜੀ ਬਹੁਤ।
ਇਹਨੂੰ ਡੰਗਰ ਜੀ ਨੂੰ ਅਕਲ ਹੀ ਨਹੀਂ ਹੈਗੀ ਬੋਲਣੇ ਦੀ।
ਤੂੰ ਗਾਲਾਂ ਕਿੱਦਾਂ ਕੱਢਦੀ ਆ?
ਤੂੰ ਮੈਨੂੰ ਕਿਵੇਂ ਕੱਢਦੀ ਸੀ? ਬੇਵਕੂਫ।
ਦੇਖ ਲਓ, ਏਦਾਂ ਲੜਾਈ ਹੁੰਦੀ ਆ। ਅੱਜ ਨਾਲੇ ਨਾ ਜਾਣਾ ਏ ਤੇ ਜਾਣ ਤੋਂ ਪਹਿਲਾਂ ਪਹਿਲਾਂ ਲੜਾਈ, ਇੱਕ ਦੂਜੇ ਨੂੰ ਡੰਗਰ ਖਰੇ ਕਿਆ ਕਿਆ ਬਕਦੀਆਂ ਰਹਿੰਦੀਆਂ ਸਾਰਾ ਦਿਨ।
ਮੈਨੂੰ ਡੰਗਰ ਕਹਿੰਦੀ।
ਦੇਖ ਲਓ ਜੀ, ਇਹ ਸੌਸ ਤਿਆਰ ਹੋ ਰਹੀ ਪਾਸਤੇ ਦੀ, ਲਸਣ, ਪਿਆਜ਼ ਤੇ ਟਮਾਟਰ।
ਯਾਰ ਕੁੜੀ ਨੇ ਦੁਖੀ ਕਰਿਆ ਪਿਆ।
ਬਹੁਤ ਤੰਗ ਕਰਦੀ ਇਹ। ਲੋ ਜੀ, ਲੋ ਵੀ ਐ- ਐਵੇਂ ਲਿਫਾਫਾ ਬੰਦ ਵੀ ਹੋ ਜਾਂਦਾ ਹੈ।
ਚਲੋ।
ਚਲੋ ਜੀ, ਪਾਸਤਾ ਪੈ ਗਿਆ।
ਹਮ। ਫਿਰ ਇਹਨੂੰ ਉਬਲਣ ਦਿੰਦੇ ਆ। ਇਹ ਥੋੜਾ ਟਾਈਮ ਜ਼ਿਆਦਾ ਲਊਗਾ, ਪਿਆਜ਼ ਸਾਰਾ ਵੀ ਜਾਣਾ ਸੀ, ਲਿਆ ਸਿੱਟ ਦੇ।
ਆਪਾਂ ਜਿਹੜੀ ਇਹ ਸੌਸ ਤਿਆਰ ਕਰ ਰਹੇ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਹਨਾ?
ਰੱਖ ਸਕਦੇ ਆ, ਪਰ ਹੁਣ ਆਪਣਾ ਸਰਨਾ ਹੀ ਸਰਨਾ ਥੋੜੀ ਹੋਈ ਆ।
ਅੱਛਾ,
ਮੇਰਾ ਭਾਈ ਸਾਹਿਬ ਪਹੁੰਚਿਆ ਹੀ ਨਹੀਂ ਟਮਾਟਰ ਲੈ ਕੇ ਹਾਲੇ ਤੱਕ।
ਮਤਲਬ ਟਮਾਟਰ ਹੋਰ ਪਾਉਣੇ ਆ?
ਫਿਰ ਉਹ ਸੀਗੀ ਨਾ, ਮੈਂ ਵੱਧ ਬਣਾ ਦਿੰਦੀ, ਤੁਸੀਂ ਸਟੋਰ ਕਰ ਲੈਂਦੇ ਵਾਧੂ ਦੀ।
ਅੱਛਾ, ਇਹ ਵੀ ਮੈਨੂੰ ਨਾਲ ਜ਼ਿਆਦਾ ਹੀ ਲੱਗਦੀ ਮੈਂ ਕਿਹਾ।
ਮੈਨੂੰ ਸਲਾਹਾਂ ਨਹੀਂ ਦੇਣੀਆਂ ਜੀ।
ਕਾਤੇ?
ਜੇ ਮੇਰੇ ਤੋਂ ਬਣਵਾ ਰਹੇ ਹੋ, ਇਹ ਮੇਰਾ ਤਰੀਕਾ ਬਣਨ ਦੋ। ਜਾਂਦੀ ਨਹੀਂ ਹੈਗੀ।
ਨਹੀਂ, ਸਲਾਹ ਲੈ ਲੈਣੀ, ਸਿਆਣੇ ਬੰਦੇ ਦੀ ਸਲਾਹ ਨਹੀਂ ਲੈਣੀ ਚਾਹੀਦੀ।
ਸਿਆਣਾ ਬੰਦੇ ਨੇ ਕਦੇ ਪਾਸਤਾ ਬਣਾਇਆ ਹੀ ਨਹੀਂ। ਮੈਂ ਮੈਂ ਉਹਦੇ ਤੇ ਕੀ ਕਹਿੰਦੇ ਆ, ਮੈਂ ਸਿੱਖਿਆ ਆ ਟਾਈਮ ਲਾ ਕੇ।
ਹੈਂ?
ਹਾਂ, ਮੇਰੀ ਪ੍ਰੈਕਟਿਸ ਆ।
ਓਕੇ।
ਨਮਕ ਪਾਇਆ।
ਅੱਛਾ, ਪਾਣੀ ਵਿੱਚ ਨਮਕ ਤੇ ਥੋੜਾ ਜਿਹਾ ਤੇਲ ਪਾਤਾ ਹੈ ਨਾ?
ਹਾਂਜੀ।
ਫਿਰ ਇਹਦੇ ਨਾਲ ਉਹ ਜੁੜਦੇ ਨਹੀਂ ਬਈ ਹੈਂ?
ਮਿਰਚਾਂ ਨਾ ਕੱਢ ਹੀ ਦਵਾਂ, ਤੁਹਾਡਾ ਟੱਬਰ ਭੈਣੇ ਜੁੱਤੀਆਂ ਹੀ ਖਾਂਦਾ।
ਹਾਂ, ਜ਼ਿਆਦਾ ਮਿਰਚ ਨਾ ਪਾਈ।
ਪੁੱਛੀ ਪਾਪਾ ਦੇ।
ਪਾਸਤਾ ਬਣਾ।
ਫੇਰ ਉੱਠੀ ਖੜੀ।
ਇਹ ਦਿਮਾਗ ਖਾ ਲਿਆ ਇਹਨੇ ਬਿਨਾਂ ਫਾਲਤੂ ਤੇ।
ਜਸਲੀਨ ਬੁੱਝ ਗਈ, ਮੇਰਾ ਦਿਮਾਗ ਖਾ ਗਈ ਜਸਲੀਨ। ਉਹ ਕਹਿੰਦੀ ਮੈਂ ਤੈਨੂੰ ਲੈ ਕੇ ਨਹੀਂ ਜਾਣਾ ਜਸਲੀਨ ਕੈਨੇਡਾ। ਕੀ ਕਹਿੰਦੀ ਹੁਣ? ਉਹ ਕਹਿੰਦੀ ਮੈਂ ਤੈਨੂੰ ਲੈ ਕੇ ਨਹੀਂ ਜਾਣਾ। ਕਹਿੰਦੀ ਇਹ ਲੜਦੀ ਹੈ ਮੇਰੇ ਨਾਲ ਜਸਲੀਨ। ਹੂੰ ਉਹ ਕਹਿੰਦੀ ਮੈਂ ਲੈ ਕੇ ਨਹੀਂ ਜਾਣਾ।
ਥੋੜੀ ਮਿਕਸੀ ਹੈਗੀ ਆ, ਉਹ ਕੱਢ ਕੇ ਦਿਓ ਮੈਨੂੰ। ਹੈਂ?
ਰਹਿਣ ਦੇ, ਆਪਾਂ ਜਾਣਾ ਵੀ ਨਹੀਂ ਹਨਾ।
ਮਿਕਸੀ ਹੈਗੀ ਆ?
ਮਿਕਸੀ ਹੈਗੀ ਹੈ।